Mummy, good morning. Mummy, ਕੀ ਕਰਨ ਲੱਗੇ? ਕੀ ਬਣਾਉਣ ਲੱਗੇ ਹੋ?
ਸਲਗਮ ਤੇ ਪਾਲਕ।
ਹਾਏ, ਸ਼ਲਗਮ ਛਿੱਲ ਰਹੇ ਹੋ, ਪਾਲਕ ਕਿੱਥੇ ਹੈ?
ਪਾਲਕ ਤਾਂ ਜੀ ਅੰਦਰ ਹੀ ਪਈ ਹੈ ਰਸੋਈ ਵਿੱਚ।
ਅੱਛਾ, ਇਹ ਸ਼ਲਗਮ ਨੂੰ ਛਿੱਲ ਕੇ ਅੱਜ ਸਵੇਰੇ ਸਬਜ਼ੀ ਇਹੀ ਬਣਾਉਣੀ ਹੈ?
ਹਾਂਜੀ।
ਆਲੂ ਦੇ ਪਰੌਂਠੇ ਨਹੀਂ ਬਣਾਉਣੇ?
ਆਲੂ ਵੀ ਉੱਬਲਣੇ ਰੱਖੇ, ਆਲੂ ਦੇ ਪਰੌਂਠੇ ਵੀ ਬਣਨੇ ਆ।
ਅੱਛਾ, ਉਹ ਤੁਹਾਡੀ ਗੁੜੀਆ ਕਿੱਥੇ ਗਈ ਹੈ?
ਗੁੜੀਆ ਸੁੱਤੀ ਪਈ ਹੈ।
ਅੱਛਾ, ਗੁੜੀਆ ਸੁੱਤੀ ਪਈ ਹੈ। ਗੁੱਡ ਮਾਰਨਿੰਗ ਨਹੀਂ ਹੋਈ ਇਹਦੀ। ਓਏ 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 ਓਏ, ਉੱਠਣਾ ਨਹੀਂ? ਗਾਇਸ ਨੂੰ ਉੱਠਣਾ ਨਹੀਂ? ਸਬਸਕ੍ਰਾਈਬ ਕਿਹਨੇ ਕਰਨਾ ਚੈਨਲ ਸਾਡਾ? ਉੱਠਣਾ ਨਹੀਂ? ਗੁੱਡ ਮਾਰਨਿੰਗ ਨਹੀਂ ਕਰਨੀ? ਗੁੱਡ ਮਾਰਨਿੰਗ ਨਹੀਂ ਕਰਨੀ? गाइस, हमारा चैनल सब्सक्राइब कर दो, लाइक कर दो, सब्सक्राइब कर दो। ਅਵਨੀਤ ਹੁਣ ਉੱਠਣ ਲੱਗੀ ਹੈ। ਉੱਠ ਜੋ, ਉੱਠ ਜੋ, ਉੱਠ ਜੋ। क्या करने जा रही हो? नहीं, नहीं, फिर वीडियो बनाएंगे, मजा आएगा। अवनीत जा रही है अपने पापा को ठंडे ठंडे हाथ लगाने। जाओ, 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 जल्दी, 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 जल्दी जाओ।
क्या बोला? लाइट नहीं लगानी।
अच्छा, नहीं लगाती, तुम जल्दी से जाओ, वो चले जाएंगे यहाँ से। अवनीत क्या कर रही है? अवनीत दे रही है पापा को सरप्राइज और ठंडे ठंडे हाथ लगाएगी, मूली लगाएगी ठंडी ठंडी। जाओ, जाओ, जाओ। वन, टू, थ्री। अवनीत पहुंच गई पापा के पास, लगा दिए ठंडे ठंडे हाथ। अवनीत ने लगा दिया ठंडा ठंडा शलगम अरे पापा ਦੇ। ओए ओए, पापा को ठंडी लगी? ओए ओए, अवनीत इतनी चालाक है, शलगम ठंडा लगाने के बहाने चली गई है सोने। अवनीत, हमारे चैनल को क्या करो? अवनीत, ਅਵਨੀਤ ਨੇ ਪਾਪਾ ਦੇ ਨਾਲ ਜਾ ਕੇ ਸੌਂ ਗਈ ਹੈ ਤੇ ਮੈਂ ਬਣਾ ਰਹੀ ਹਾਂ ਸ਼ਲਗਮਾਂ ਦੀ ਸਬਜ਼ੀ, ਜੋ ਰੈਡੀ ਕਰਨੀ ਹੈ ਅੱਜ ਮਾਰਨਿੰਗ ਦੇ ਬ੍ਰੇਕਫਾਸਟ ਔਰ ਆਲੂ ਦਾ ਪਰਾਂਠਾ। ਤੂੰ ਕਿੱਥੇ ਭੇਜਣਾ ਹੈ? ਮੈਨੂੰ ਗੁਰਦੁਆਰੇ ਭੇਜਣਾ, ਤੂੰ ਕਿੱਥੇ ਰਹੇਂਗੀ? बोल दे, मेरे चैनल को सब्सक्राइब कर दो। ਹੁਣ ਵੀਡੀਓ ਅੱਗੇ ਆ ਕੇ ਨਾ ਅਵਨੀਤ ਨੇ ਮੂੰਹ ਅੰਦਰ ਕਰ ਲਿਆ। ਇਹ ਥੋੜੀ ਦੇਰ ਬਾਅਦ ਬਾਹਰ ਕਰੇਗੀ। ਮੈਨੂੰ ਕਹਿ ਦੇ ਮੈਂ ਗੁਰਦੁਆਰੇ ਭੇਜ ਦੇਣਾ। भेज दे गुरुद्वारे। चल भाग यहाँ से। ਮੇਰੀ ਮੂਲੀ ਦੇ ਦੇ। ਇਹ ਸ਼ਲਗਮ ਨੂੰ ਮੂਲੀ ਬੋਲਦੀ ਪਈ ਹੈ। ਪਾਪਾ ਨਾਲ ਦੇਖੋ ਮਿੱਠੀਆਂ ਮਿੱਠੀਆਂ ਗੱਲਾਂ ਹੋ ਰਹੀਆਂ।
ਆ ਦੇਖੋ ਅਵਨੀਤ ਨੇ, ਹਾਂ ਹਾਂ, ਇੱਕ ਗੱਲ ਦੱਸਣਾ ਚਾਹੁੰਦੀ ਹਾਂ ਅਵਨੀਤ ਦੀ। ਇਹਦੀ ਕੱਲ ਦੀ ਬੋਤਲ ਟੁੱਟ ਗਈ ਹੈ। ਇਸ ਕੁੜੀ ਨੇ ਰਾਤ ਦਾ ਦੁੱਧੂ ਨਹੀਂ ਪੀਤਾ, ਦੁੱਧ ਨਹੀਂ ਪੀਤਾ। ਕਹਿੰਦੀ ਮੈਂ ਕੱਪ 'ਚ ਦੁੱਧ ਨਹੀਂ ਪੀਣਾ, ਤੇ ਇਹਨੂੰ ਹਾਰ ਕੇ ਇੰਨਾ ਜ਼ੋਰ ਲਗਾਤਾ। ਇਹ ਕੁੜੀ ਡੇਲੀ ਨਾ ਤਾਂ ਰਾਤ ਨੂੰ ਤਿੰਨ ਚਾਰ ਬੋਤਲਾਂ ਪੀਂਦੀ ਨੇ, ਨਹੀਂ ਦੁੱਧ ਪੀਤਾ, ਸਵੇਰੇ ਵੀ ਨਹੀਂ ਪੀਤਾ। ਇਹਨੂੰ ਮਤਲਬ ਕਿ ਨਾ ਪਰੌਂਠੀ ਬਣਾ ਕੇ ਦਿੱਤੀ ਹੈ। ਤੇ ਫੈਸ਼ਨ ਦੇਖੋ, ਜਨਵਰੀ ਮਹੀਨਾ, ਇੰਨੀ ਠੰਡ ਤੇ ਮਿੰਨੀ ਡਰੈਸ ਪਾਈ ਹੈ ਤੇ ਠੰਡ ਲੱਗ ਰਹੀ ਪਰ ਸ਼ੋਅ ਨਹੀਂ ਕਰ ਰਹੀ। ਤੇ ਆਲੂ ਦੀ ਪਰੌਂਠੀ ਇਹਦੀ ਮੰਮੀ ਨੇ, ਦਾਦੀ ਮੰਮਾ ਨੇ ਬਣਾ ਕੇ ਦਿੱਤੀ ਹੈ। ਦੇਖੋ, ਮੂੰਹ ਦੇਖੋ ਹੁਣ ਇਹਦਾ। ਮੈਨੂੰ ਇਹ ਨਾਲ ਦੀ ਪਰੌਂਠੀ ਚਾਹੀਦੀ ਹੈ, ਮੈਨੂੰ ਦੇ ਦੋਗੇ? ਆਪਣੀ ਮੰਮੀ ਦੀ ਪਰੌਂਠੀ ਇੰਨੀ ਸਵੀਟ, ਇੰਨੇ ਪਿਆਰ ਨਾਲ ਬਣਾਈ ਹੈ।
ਠੀਕ ਹੈ, ਦੇ ਲਓ ਮੰਮਾ।
ਦੇਖੋ, ਇੰਨੀ ਵੱਡੀ ਪਰੌਂਠੀ 'ਚ ਇੰਨੀ ਕੁ ਦਿੱਤੀ ਹੈ, ਮੈਂ ਨਹੀਂ ਖਾਊਂਗੀ।
नहीं खाएगी? ठीक है।
ਕਹਿੰਦੀ ठीक है, बस ठीक है। अब बोल दो, मेरे चैनल को सब्सक्राइब कर दो, लाइक कर दो।
लाइक कर दो, चैनल को सब्सक्राइब कर दो।
Bye bye.
Bye bye.
ਅਵਨੀਤ, ਕੀ ਕਰਦਾ ਪਿਆ ਤੂੰ ਹੁਣ?
कुछ खाना।
ये क्या किया है?
ठीक है।
ਆਟਾ, ਰੋਟੀ ਬਣਾ ਲਈ। ਕਿੰਨੀ ਕਿਊਟ ਬੇਬੀ ਹੈ। ਦੇਖ, ਮੂੰਹ ਦੇਖੋ, ਨਹਾਤੀ ਨਹੀਂ ਅਜੇ ਤੱਕ ਅਵਨੀਤ, ਨਹਾਤੀ ਨਹੀਂ ਹੈ।